ਇੱਕ ਮੁੱਠੀ ਪਾਲਕ ਨੂੰ ਬਿਲਕੁਲ ਬਰੀਕ ਕੱਟ ਲਿਆ। ਉਸ ਤੋਂ ਬਾਅਦ ਇਹਨੂੰ ਧੋ ਕੇ ਇੱਕ ਛਾਨਣੀ ਵਿੱਚ ਪਾ ਕੇ ਦਸ ਮਿੰਟਾਂ ਲਈ ਰੈਸਟ ਤੇ ਰੱਖ ਲਿਆ। ਦੋ ਤਿੰਨ ਕੱਟ ਲਿਓ ਆਲੂ, ਉਹਨੂੰ ਵੀ ਚੰਗੀ ਤਰ੍ਹਾਂ ਧੋ ਲਿਓ। ਆਲੂ ਵੀ ਬਿਲਕੁਲ ਪਤਲੇ ਤੇ ਲੰਬੇ ਕੱਟਿਓ। ਉਸ ਤੋਂ ਬਾਅਦ ਇੱਕ ਕੁੰਡੇ ਵਿੱਚ ਇੱਕ ਚਮਚ ਪਾਇਓ ਜੀਰਾ, ਇੱਕ ਚਮਚ ਸਾਬਤ ਧਨੀਆ, ਦੋ ਪਾਇਓ ਸੁੱਕੀਆਂ ਲਾਲ ਮਿਰਚਾਂ, ਦਰਦਰੀਆਂ ਜਿਹੀਆਂ ਕੁੱਟ ਲਿਓ। ਫਿਰ ਦੋ ਚਾਰ ਕਲੀਆਂ ਲਸਣ ਦੀਆਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ, ਦੋ ਤਿੰਨ ਟੁਕੜੇ ਪਾ ਲਿਓ ਬੀਟ ਰੂਟ ਦੇ ਤਾਂ ਕਿ ਕਲਰ ਬਾਜ਼ਾਰ ਦੇ ਪਕੌੜਿਆਂ ਵਰਗਾ ਆਵੇ। ਇਹਨਾਂ ਨੂੰ ਵੀ ਦਰਦਰਾ ਜਿਹਾ ਕੁੱਟ ਕੇ ਇੱਕ ਸਾਈਡ ਤੇ ਰੱਖ ਲਿਓ। ਖੁੱਲੇ ਜਿਹੇ ਭਾਂਡੇ ਵਿੱਚ ਪਾਇਓ ਪਾਲਕ, ਵਿੱਚ ਪਾ ਦਿਓ ਆਲੂ, ਦੋ ਪਾ ਦਿਓ ਪਿਆਜ਼ ਜਿਹੜੇ ਬਿਲਕੁਲ ਬਰੀਕ ਤੇ ਲੰਬੇ ਕੱਟਣੇ ਆ। ਉਸ ਤੋਂ ਬਾਅਦ ਦੋ ਚਾਰ ਪਾ ਦਿਓ ਹਰੀਆਂ ਮਿਰਚਾਂ। ਫਿਰ ਦੋ ਕੌਲੀਆਂ ਪਾ ਦਾਂਗੇ ਵਿੱਚ ਬੇਸਨ ਦੀਆਂ। ਤਿਆਰ ਕੀਤਾ ਹੋਇਆ ਸਾਰਾ ਮਸਾਲਾ ਵਿੱਚ ਪਾ ਦਿਓ। ਉੱਪਰ ਦੀ ਪਾਇਓ ਹਰਾ ਹਰਾ ਧਨੀਆ, ਫਿਰ ਪਾ ਦਿਓ ਇੱਕ ਚਮਚ ਹਲਦੀ ਦਾ, ਇੱਕ ਚਮਚ ਪਾ ਦਿਓ ਨਮਕ ਦਾ। ਚੰਗੀ ਤਰ੍ਹਾਂ ਮਿਕਸ ਕਰਿਓ। ਪਾਣੀ ਪਾਉਣ ਦੀ ਹਜੇ ਕੋਈ ਜ਼ਰੂਰਤ ਨਹੀਂ, ਜੇ ਜ਼ਰੂਰਤ ਪਵੇ ਤਾਂ ਇੱਕ ਦੋ ਸਪੂਨ ਪਾਣੀ ਦੇ ਇਹਦੇ ਵਿੱਚ ਪੈਣਗੇ। ਜਦੋਂ ਹੀ ਇਹਦੀ ਮੁੱਠੀ ਜੀ ਬਣ ਕੇ ਤਿਆਰ ਹੋ ਗਈ ਤਾਂ ਸਮਝੋ ਇਹ ਪਕੌੜਿਆਂ ਲਈ ਬਿਲਕੁਲ ਤਿਆਰ ਹੈ। ਫਿਰ ਤੇਲ ਨੂੰ ਕਰਿਓ ਗਰਮ, ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਜਦੋਂ ਹੀ ਪੱਕ ਕੇ ਤਿਆਰ ਹੋ ਗਏ, ਬਾਹਰ ਕੱਢ ਲਿਓ ਤੇ ਇੱਕ ਵਾਰੀ ਦੁਬਾਰਾ ਤੇਲ ਨੂੰ ਕਰਿਓ ਫੁੱਲ ਗਰਮ। ਇਹਨੂੰ ਪੈਂਤੀ ਤੋਂ ਚਾਲੀ ਸਕਿੰਟ ਫਿਰ ਫਰਾਈ ਕਰਿਓ। ਬਹੁਤ ਹੀ ਮਜ਼ੇਦਾਰ ਕਰੰਚੀ ਤੇ ਮਸਾਲੇਦਾਰ ਪਕੌੜੇ ਤਿਆਰ ਹੈ। ਇਹ ਪਕੌੜੇ ਦਾ ਸਵਾਦ ਵੱਖਰਾ ਹੀ ਹੈ, ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ।